ਅੰਦੋਲਨ ਤਾਂ ਹੁੰਦੇ ਰਹੇ, ਉਹਦੇ ਵਿੱਚੋਂ ਕੁਝ ਗਦਾਰ ਬੰਦੇ ਸਾਡੇ ਜਿਹੜੇ ਅੰਦੋਲਨ ਨੂੰ ਫੇਲ ਵੀ ਕਰਦੇ ਰਹੇ।
ਉੱਥੇ 60-70 ਬੰਦੇ ਦਾ ਫੱਟੜ ਕਰਤੇ ਗੋਲੀਆਂ ਮਾਰ ਕੇ ਉਹਨਾਂ ਨੇ ਰਬੜ ਦੀਆਂ ਤੇ ਗੋਲੇ ਸਿੱਟਦੇ ਅੱਥਰੂ ਗੈਸ, ਤੇ ਇੱਕ ਕਿਸਾਨ ਦੀ ਮੌਤ ਵੀ ਹੋ ਗਈ ਹੈ। ਮਰਨ ਨੂੰ ਤਿਆਰ ਹਾਂ ਅਸੀਂ, ਪਿੱਛੇ ਨਹੀਂ ਹਟਦੇ।
ਉਹ ਸਰਕਾਰਾਂ ਖਰੀਦ ਲੈਂਦੀਆਂ ਸਾਡੇ ਆਗੂਆਂ ਨੂੰ ਵੀ, ਜਿਹੜੇ ਅੰਦੋਲਨ 100% ਕਾਮਯਾਬ ਨਹੀਂ ਹੁੰਦੇ। ਕੋਈ ਚਾਅ ਨਹੀਂ ਸਾਨੂੰ ਕੋਈ ਕਹਿੰਦਾ ਕਿਸੇ ਗੱਲ ਦਾ, ਕੋਈ ਸਾਨੂੰ ਮਜਬੂਰ ਹੋ ਕੇ ਅੰਦੋਲਨ ਦਾ ਰਾਹ ਕਰਨਾ ਪੈਣਾ ਤੇ ਕੀਤਾ ਗਿਆ ਅਸੀਂ।
ਹਥਿਆਰ ਨਹੀਂ ਹੈ ਸਾਡੇ ਕੋਲੇ, ਕੋਈ ਬੰਬ ਨਹੀਂ ਹੈ, ਸਾਨੂੰ ਰਸਤੇ ਵਿੱਚ ਰੋਕ ਲਿਆ ਪੰਜਾਬ ਦੇ ਵਿੱਚ ਹੀ।
On air ਦੇਖ ਰਹੇ ਹੋ, ਮੈਂ ਹਾਂ ਅਨੁਰਾਗ ਸ਼ਰਮਾ, ਸ਼ੰਭੂ ਬਾਰਡਰ ਤੇ ਮੌਜੂਦ ਹਾਂ। ਗੱਲਬਾਤ ਕਰ ਰਹੇ ਹਾਂ, ਮਾਹੌਲ ਤੁਹਾਨੂੰ ਦਿਖਾ ਰਹੇ ਹਾਂ। ਅੱਜ ਬਾਰਡਰ ਦੇ ਉੱਤੇ ਸ਼ਾਂਤੀ ਬਣੀ ਹੋਈ ਹੈ ਕਿਉਂਕਿ ਮੀਟਿੰਗ ਹੋਣੀ ਹੈ 10 ਤਰੀਕ ਨੂੰ, ਉਦੋਂ ਤੱਕ ਸ਼ਾਂਤਮਈ ਵਾਤਾਵਰਣ ਚੱਲ ਰਿਹਾ। ਤੁਸੀਂ ਦੇਖੋ ਕਿੱਡੇ ਪੁਰਾਣੇ ਪੁਰਾਣੇ ਟਰੈਕਟਰ ਟਰਾਲੀਆਂ ਇੱਥੇ ਪਹੁੰਚੇ ਹੋਏ ਨੇ। ਅੰਦੋਲਨ ਦੇ ਵਿੱਚ ਹਰੇਕ ਵਿਅਕਤੀ ਆਪਣਾ ਯੋਗਦਾਨ ਪਾ ਰਿਹਾ ਹੈ। ਬਹੁਤ ਪੁਰਾਣਾ ਟਰੈਕਟਰ ਲੱਗ ਰਿਹਾ ਹੈ ਦੇਖਣ 'ਚ ਹੀ, ਔਰ ਇਹ ਵੀ ਇੱਥੇ ਪਹੁੰਚਿਆ ਹੋਇਆ, ਸੇਵਾ ਨਿਭਾ ਰਿਹਾ। ਇੱਧਰਲੇ ਪਾਸੇ ਬਾਬਿਆਂ ਦੀ ਟਾਹਣੀ ਬੈਠੀ ਹੈ, ਗੱਲਬਾਤ ਚੱਲ ਰਹੀ ਹੈ ਇਹਨਾਂ ਦੀ। ਇਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਅੰਦੋਲਨ ਦੇ ਵਿੱਚ ਕਿਸ ਤਰ੍ਹਾਂ ਦੀ ਜਿਹੜੀ ਹੈ ਪ੍ਰਤੀਕਿਰਿਆ ਹੈ। ਸਤਿ ਸ਼੍ਰੀ ਅਕਾਲ ਬਾਪੂ ਜੀ, ਕੀ ਨਾਮ ਹੈ?
ਮੱਖਣ ਸਿੰਘ ਆ ਜੀ।
ਕਿਹੜਾ ਪਿੰਡ ਹੈ ਆਪਣਾ?
ਪਿੰਡ ਫਿਰੋਜ਼ਪੁਰ ਜ਼ਿਲ੍ਹਾ।
ਇੱਥੇ ਅੰਦੋਲਨ ਦੇ ਵਿੱਚ ਕਦੋਂ ਦੇ ਆਏ ਹੋਏ ਹੋ?
ਅੰਦੋਲਨ ਦੇ ਸਾਨੂੰ 10 ਦਿਨ ਹੋ ਗਏ ਆ।
ਅੱਛਾ, ਉਹ ਪਿੱਛੇ ਤੋਂ ਹੀ ਸ਼ੁਰੂ ਹੋਏ ਹੋਏ ਹੋ ਜਦੋਂ ਚੱਲਿਆ ਜੀ?
ਹੋਏ, ਹਾਂ, ਚੱਲੇ ਤੋਂ ਵੀ ਆ।
ਕਿੱਦਾਂ ਦੇਖ ਰਹੇ ਹੋ ਜਿਵੇਂ ਆ ਗੋਲੇ ਗੋਲੇ ਸਿੱਟੇ ਜਾ ਰਹੇ ਸੀ, ਬੜਾ ਧੱਕਾ ਚੱਲ ਰਿਹਾ ਸੀ?
ਇਹ ਵੇਖੋ ਜੀ, ਅਸੀਂ ਤਾਂ ਦਿੱਲੀ ਦੇ ਜਾਣ ਨੂੰ ਤਿਆਰ ਹੋ ਕੇ ਆਏ ਆ ਤੇ ਦਿੱਲੀ ਜਾਣ ਹੋਣ ਤੋਂ ਪੰਜਾਬ ਦੇ ਬਾਰਡਰਾਂ ਤੇ ਸਾਨੂੰ ਇਹਨਾਂ ਨੇ ਇੱਥੇ ਰੋਕੀ ਰੱਖਿਆ, 5-6 ਦਿਨ ਹੋ ਗਏ ਆ। ਅੱਛਾ, ਹੁਣ ਇਹ ਵੀ ਅਸੀਂ ਹੁਣ ਸਾਨੂੰ ਲੰਘਣ ਨਹੀਂ ਦਿੰਦੇਗੇ। ਅੱਗੇ ਹਰਿਆਣੇ ਨੇ ਸਾਡੀ ਬਹੁਤ ਮਦਦ ਕੀਤੀ ਸੀਗੀ, ਜਿਹੜਾ ਅੰਦੋਲਨ ਪੈ ਕੇ ਸਾਲ 13 ਮਹੀਨੇ ਚੱਲਿਆ ਸੀ, ਉਹ ਅਸੀਂ ਦਿੱਲੀ ਰਹੇ ਆ। ਮੈਂ 3 ਮਹੀਨੇ 4 ਮਹੀਨੇ ਮੈਂ ਉੱਥੇ ਰਿਹਾ। ਮੇਰੇ ਪਿੰਡ ਦੇ ਲੋਕ ਬਹੁਤ ਮਿਹਨਤੀ ਆ ਤੇ ਮੇਰੇ ਸਾਥ ਆਉਂਦੇ ਆ, ਅਸੀਂ ਵਾਰੀ ਨਾਲ ਵੀ ਆਉਣੇ ਜਾਂਦੇ ਆ। ਤੇ ਇਉਂ ਕਰਕੇ ਵੀ ਅੰਦੋਲਨ ਸਾਨੂੰ ਤਾਂ ਸਾਰਿਆਂ ਨੂੰ ਇਹ ਹੀ ਆ ਵੀ ਅੰਦੋਲਨ ਤੋਂ ਬਿਨਾਂ ਸਾਡਾ ਨਹੀਂ ਕਿਨਾਰਾ। ਅੰਦੋਲਨ ਸਾਨੂੰ ਇਹ ਕੋਈ ਚਾਅ ਨਹੀਂ, ਕੋਈ ਸਾਨੂੰ ਕੋਈ ਖੁਸ਼ੀ ਨਹੀਂ, ਅੰਦੋਲਨ ਸਾਨੂੰ ਮਜਬੂਰ ਹੋ ਕੇ ਕਰਨਾ ਪੈ ਰਿਹਾ।
ਜੀ, ਪੁਰਾਣੇ ਸਮੇਂ ਦੇ ਵਿੱਚ ਵੀ ਤੁਸੀਂ ਦੇਖੇ ਹੋਣੇ ਅੰਦੋਲਨ ਇਸ ਤਰ੍ਹਾਂ ਦੇ ਹੁੰਦੇ ਸੀ, ਐਂ ਹੁੰਦਾ ਸੀ?
ਇਹ ਤਾਂ ਵੇਖੋ ਜੀ, ਮੈਂ ਹੋ ਗਿਆ 75 ਸਾਲ ਦਾ ਬੰਦਾ ਤੇ ਪਰ ਮੁੜ ਕੇ ਅੰਦੋਲਨ ਤਾਂ ਹੁੰਦੇ ਰਹੇ, ਉਹਦੇ ਵਿੱਚੋਂ ਕੁਝ ਗਦਾਰ ਬੰਦੇ ਸਾਡੇ ਜਿਹੜੇ ਅੰਦੋਲਨ ਨੂੰ ਫੇਲ ਵੀ ਕਰਦੇ ਰਹੇ ਤੇ ਕੁਝ ਸਰਕਾਰਾਂ ਖਰੀਦ ਲੈਂਦੀਆਂ ਸਾਡੇ ਆਗੂਆਂ ਨੂੰ ਵੀ, ਜਿਹੜੇ ਅੰਦੋਲਨ 100% ਕਾਮਯਾਬ ਨਹੀਂ ਹੁੰਦੇ। ਅੰਦੋਲਨ ਇੱਕ ਦਿੱਲੀ ਵਾਲਾ ਪੂਰਾ ਵਧੀਆ ਰਿਹਾ ਜਿਹੜਾ ਪਿਛਲੇ ਸਾਲ ਹੋਇਆ। ਪਿਛਲੇ ਸਾਲ 'ਚ ਸਾਨੂੰ ਸਰਕਾਰ ਨੇ ਨਵਾ ਲਈ ਸੀ ਅਸੀਂ ਸਰਕਾਰ, ਮੋਦੀ ਸਰਕਾਰ। ਅੱਛਾ, ਉਹਦੇ ਵਿੱਚ ਉਹਨੇ ਸਾਨੂੰ ਵਾਅਦੇ ਕੀਤੇ, ਵਾਅਦੇ ਕੀਤੇ ਸੀ ਵੀ ਤੁਹਾਨੂੰ ਤਿੰਨ ਕਾਲੇ ਕਾਨੂੰਨ ਜਿਹੜੇ ਨਾ, ਇਹ ਬਹੁਸੰਮਤੀ ਸਰਕਾਰ ਦੀ ਹੈ ਜਿਹੜੀ, ਇਹ ਨਾ ਕਾਲੇ ਕਾਨੂੰਨਾਂ ਦੀ ਮਾਰ ਆ, ਇਹ ਕੋਆਪਰੇਟਿਵ ਘਰਾਣਿਆਂ ਦੀ ਸਰਕਾਰ ਆ। ਇਹ ਇਸ ਮਜ਼ਦੂਰ ਨੂੰ ਸਿਰਫ ਦਿਹਾੜੀਦਾਰ ਕਰਾ ਕੇ ਸਾਡੀ ਜ਼ਮੀਨ ਖੋਹਣ ਨੂੰ, ਸਾਡੇ ਹੋਰ ਧੰਦੇ ਖੋਹਣ ਨੂੰ, ਇਹਨਾਂ ਦੀ ਸਿਆਸਤ ਪਤਾ ਨਹੀਂ ਕਿਤੇ ਬਾਹਰਲੀ ਮੁਲਕ ਦੀ ਆ ਜਾਂ ਕਿਸੇ ਦੀ ਗੱਲ ਆ। ਇਹ ਉਹ ਸਿਆਸਤ ਆ ਨਾ ਜਿਹੜੀ ਇਹਨਾਂ ਦੇ ਅੰਦਰ ਰਚ ਕੇ ਨਾ ਜ਼ਿਮੀਂਦਾਰ ਨੂੰ, ਭਾਰਤ ਦੇ ਨੂੰ ਕਮਜ਼ੋਰ ਕਰਨਾ ਫਿਰਦੀ ਹੈ।
ਹਾਂ, ਬਿਲਕੁਲ ਬਿਲਕੁਲ।
ਹੈਂ। ਹਾਂ,
ਸੋ ਅੰਦੋਲਨ ਤਾਂ ਚੱਲਦੇ ਰਹਿੰਦੇ ਆ, ਸਮੇਂ-ਸਮੇਂ ਤੇ ਕਿਸਾਨਾਂ ਨੇ ਅੰਦੋਲਨ ਕੀਤੇ ਆ। ਮੈਂ ਤੁਹਾਡਾ ਕੀ ਨਾਮ ਬਜ਼ੁਰਗੋ?
ਬਖਸ਼ੀਸ ਆ ਜੀ ਸਾਡਾ ਨਾਂ, ਜ਼ਿਲ੍ਹਾ ਬਠਿੰਡਾ ਜੀ।
ਅੱਛਾ, ਤੁਸੀਂ ਕਿੰਨੇ ਦਿਨਾਂ ਤੋਂ ਡਟੇ ਹੋਏ ਹੋ?
ਅਸੀਂ 11 ਤਰੀਕ ਦੇ ਆਏ ਹਾਂ ਜੀ।
11 ਦੇ ਲੱਗੇ ਹੋਏ।
ਹਾਂਜੀ।
ਸੋ ਕਿਸ ਤਰ੍ਹਾਂ ਦੇਖ ਰਹੇ ਹੋ ਜਿਹੜਾ ਅੰਦੋਲਨ ਚੱਲ ਰਿਹਾ, ਲੋਕਾਂ ਦੇ ਵਿੱਚ ਕਿਸ ਤਰ੍ਹਾਂ ਦਾ ਉਤਸ਼ਾਹ ਹੈ, ਨੌਜਵਾਨ ਕਿਸ ਤਰ੍ਹਾਂ ਦੀ ਭੂਮਿਕਾ ਨਿਭਾ ਰਹੇ ਹੈ, ਤੁਸੀਂ ਬਜ਼ੁਰਗ ਹੋਣ ਦੇ ਨਾਤੇ ਕਿਸ ਤਰ੍ਹਾਂ ਦੀ ਸਲਾਹਾਂ ਦੇ ਰਹੇ ਹੋ?
ਅਸੀਂ ਸਲਾਹਾਂ ਤਾਂ ਇਹ ਦੇ ਰਹੇ ਹਾਂ ਵੀ ਸਾਡੇ ਤਾਂ ਸਾਨੂੰ ਗਾਹਾਂ ਹੀ ਨਹੀਂ ਜਾਣ ਦਿੰਦੇ ਉੱਥੇ। ਜਦੋਂ ਅਸੀਂ ਜਾਂਦੇ ਹਾਂ ਉੱਥੇ 60-70 ਬੰਦੇ ਦਾ ਫੱਟੜ ਕਰਤੇ ਗੋਲੀਆਂ ਮਾਰ ਕੇ ਉਹਨਾਂ ਨੇ ਰਬੜ ਦੀਆਂ, ਤੇ ਗੋਲੇ ਸਿੱਟਦੇ ਅੱਥਰੂ ਗੈਸ, ਤੇ ਇੱਕ ਕਿਸਾਨ ਦੀ ਮੌਤ ਵੀ ਹੋ ਗਈ ਹੈ।
ਜੀ, ਗਿਆਨ ਸਿੰਘ ਨਾਮਕ।
ਹਾਂ, ਗਿਆਨ ਸਿੰਘ ਨਾਂ ਦੀ ਮੌਤ ਹੋ ਗਈ ਹੈ ਜੀ।
ਚਲੋ ਕੋਈ ਗੱਲ ਨਹੀਂ, ਮਨ ਨਾ ਭਰੋ।
ਹਾਂ, ਪਰ ਉਹ ਠੀਕ ਹੈ ਜੀ। ਤੇ ਉਸ ਤੋਂ ਬਾਅਦ ਅਸੀਂ ਵੀ ਮਰਨ ਨੂੰ ਤਿਆਰ ਹਾਂ, ਅਸੀਂ ਪਿੱਛੇ ਨਹੀਂ ਹਟਦੇ।
ਪੰਜਾਬ ਦੇ ਤਿੰਨ ਚਾਰ ਬਾਰਡਰ ਆ, ਖਨੌਰੀ ਬਾਰਡਰ ਆ,
ਹਾਂ।
ਹਾਂਜੀ, ਹਾਂ ਹਾਂ ਹਾਂ
ਹੋਰ ਵੀ ਆਹ ਬਾਰਡਰ ਆ ਸ਼ੰਭੂ, ਜਾਂ ਹੋਰ ਵੀ ਆ। ਅਸੀਂ ਜਿੰਨੇ ਪੰਜਾਬ ਨੂੰ ਤਿੰਨਾਂ ਥਾਵਾਂ ਤੋਂ ਦਿੱਲੀ ਜਾਣ ਨੂੰ ਤਿਆਰ ਹੋਏ ਸੀ, ਇਹਨਾਂ ਨੇ ਸਾਡੀਆਂ ਮੇਨ ਸੜਕਾਂ ਤੇ ਸਾਰਿਆਂ ਨੂੰ ਕੰਟਰੋਲ ਕਰਕੇ ਨਾ, ਤੇ ਜਿਵੇਂ ਜਿਵੇਂ ਲੋਕਾਂ ਦਾ ਮੁਹਾਨ ਸੀ ਆਪਦੇ ਆਪਦੇ ਸਕੀਮ ਨਾਲ, ਉਵੇਂ ਉਵੇਂ ਨਾ ਰੋਕ ਕੇ ਲੋਕ ਆਪਦੇ ਹੜ੍ਹ ਬਣਾ ਕੇ ਚੱਲੇ ਸੀ।
ਜੀ, ਜੀ,
ਤੇ ਅਸੀਂ ਤਿਆਰੀ ਕਰਕੇ ਲੋਕ ਸਾਰੇ ਵੇਲਾ, ਕੋਈ ਚਾਅ ਨਹੀਂ ਸਾਨੂੰ ਕੋਈ ਕਹਿੰਦਾ ਕਿਸੇ ਗੱਲ ਦਾ, ਕੋਈ ਸਾਨੂੰ ਮਜਬੂਰ ਹੋ ਕੇ ਅੰਦੋਲਨ ਦਾ ਰਾਹ ਕਰਨਾ ਪੈਣਾ ਤੇ ਕੀਤਾ ਗਿਆ ਅਸੀਂ।
ਬਿਲਕੁਲ ਜੀ ਬਿਲਕੁਲ। ਇਹ ਤਾਂ ਮਜਬੂਰੀ ਹੁੰਦੀ ਹੈ ਕਿ ਬੰਦੇ ਨੂੰ, ਤੁਸੀਂ ਕਹਿ ਰਹੇ ਹੋ ਕਿਸੇ ਨੂੰ ਚਾਅ ਨਹੀਂ ਹੈ ਜੀ। ਤੁਸੀਂ ਬਜ਼ੁਰਗੋ ਕਿਵੇਂ ਦੇਖਦੇ ਹੋ ਅੰਦੋਲਨ ਨੂੰ?
ਅੰਦੋਲਨ ਨੂੰ ਅਸੀਂ ਤਾਂ ਵੇਖਦੇ ਵੀ ਕਾਮਯਾਬ ਕਰਨਾ ਹੀ ਚਾਹੁੰਦੇ ਹਾਂ।
ਹਾਂ, ਏਕਤਾ ਨਾਲ।
ਹਾਂ, ਕਾਮਯਾਬ ਕਰਨਾ।
ਹਾਂ, ਇੱਕ ਹਾਂ।
ਚਲੋ ਬਿਲਕੁਲ ਜੀ, ਕਾਮਯਾਬੀ ਹੋਣੀ ਵੀ ਚਾਹੀਦੀ ਹੈ, ਕਿਉਂਕਿ ਇੰਨੇ ਸਾਰੇ ਲੋਕ ਜਦੋਂ ਕਿਸੇ ਇੱਕ ਚੀਜ਼ ਦੇ ਉੱਤੇ ਨਿਕਲਦੇ ਆ, ਇੱਕ ਅੰਦੋਲਨ ਨੂੰ ਛੇੜਦੇ ਆ ਤੇ ਕਾਮਯਾਬੀ। ਮਾੜਾ ਜਿਹਾ ਇੱਧਰ ਹੋਇਓ ਰਸਤਾ, ਇੱਧਰ ਬਜ਼ੁਰਗ ਖੜੇ ਆ, ਨਾਲ ਗੱਲ ਕਰਦੇ ਆ। ਹਾਂਜੀ ਸੱਚ, ਕੋਈ ਗੱਲ ਨਹੀਂ ਜੀ। ਹਾਂਜੀ, ਤੁਸੀਂ ਦੱਸੋ ਜੀ, ਜਿਹੜਾ ਅੰਦੋਲਨ ਚੱਲ ਰਿਹਾ ਹੈ ਇਸ ਵਕਤ ਹਜ਼ਾਰਾਂ ਲੱਖਾਂ ਲੋਕ ਇੱਥੇ ਨੇ ਔਰ ਉਸ ਤੋਂ ਇਲਾਵਾ ਕਰੋੜਾਂ ਲੋਕਾਂ ਦੀ ਨਜ਼ਰ ਹੈ ਇਸ ਦੇ ਉੱਤੇ ਕਿ ਜੇਕਰ ਅੰਦੋਲਨ ਕਾਮਯਾਬ ਹੁੰਦਾ ਤੇ ਜਿਵੇਂ ਹੁਣ ਬਿਹਾਰ ਦੇ ਕਿਸਾਨਾਂ ਨਾਲ ਮੈਂ ਗੱਲ ਕਰ ਰਿਹਾ ਸੀ, ਉਹ ਕਹਿੰਦੇ ਆ ਕਿ ਸਾਨੂੰ ਸਾਰੇ ਭਾਰਤ ਦੇ ਵਿੱਚ ਇਹਦਾ ਫਾਇਦਾ ਹੋਊਗਾ।
ਦੇਖੋ ਜੀ, ਇਹ ਇਕੱਲੇ ਕਿਸਾਨਾਂ ਦਾ ਅੰਦੋਲਨ ਨਹੀਂ ਹੈ, ਇਹ ਮਜ਼ਦੂਰਾਂ ਦਾ ਵੀ ਹੈ, ਦੁਕਾਨਦਾਰਾਂ ਦਾ ਵੀ ਅੰਦੋਲਨ ਹੈ, ਔਰ ਨਾ ਇਕੱਲੇ ਪੰਜਾਬ ਦਾ, ਸਾਰੇ ਹਿੰਦੁਸਤਾਨ ਦਾ। ਜੋ ਮੋਦੀ ਸਰਕਾਰ ਆਪਦੇ ਆਪ ਨੂੰ ਲੋਕਤੰਤਰ ਕਹਿੰਦੀ ਹੈ, ਉਹ ਲੋਕਤੰਤਰ ਦਾ ਘਾਣ ਕਰ ਰਹੀ ਹੈ ਇਸ ਅੰਦੋਲਨ ਦੇ ਵਿੱਚ। ਸਾਡਾ ਇਹ ਲੋਕਤੰਤਰਕ ਅਧਿਕਾਰ ਹੈ ਕਿ ਅਸੀਂ ਆਪਦੀ ਡਿਮਾਂਡ ਰੱਖ ਸਕਦੇ ਹਾਂ। ਅਸੀਂ ਕੋਈ ਹਥਿਆਰ ਨਹੀਂ ਹੈ ਸਾਡੇ ਕੋਲੇ, ਕੋਈ ਬੰਬ ਨਹੀਂ ਹੈ, ਸਾਨੂੰ ਰਸਤੇ ਵਿੱਚ ਰੋਕ ਲਿਆ ਪੰਜਾਬ ਦੇ ਵਿੱਚ ਹੀ। ਔਰ ਖੱਟਰ ਸਰਕਾਰ ਦਾ ਐਡਾ ਧੱਕਾ ਹੈ, ਉਹਦੇ ਨਾਲ ਹੀ ਸਾਡੀ ਭਗਵੰਤ ਮਾਨ ਸਰਕਾਰ ਰਲੀ ਹੈ ਕਿ ਉਹ ਪੰਜਾਬ ਦੇ ਹੱਦ ਚ ਆ ਕੇ ਸਾਡੇ ਤੇ ਅਥਰੂ ਗੈਸ ਦੇ ਗੋਲੇ ਸੱਟ ਰਹੇ ਆ। ਉਹਨਾਂ ਨੇ 12 ਤਰੀਕ ਨੂੰ ਡਰੋਨ ਦੇ ਨਾਲ ਵੀ, ਜਿਵੇਂ ਪਾਕਿਸਤਾਨ ਨੂੰ ਤਾਂ ਇਹ ਕਹਿੰਦੇ ਆ ਨਾ ਕਿ ਉਹ ਪਾਕਿਸਤਾਨ ਹਥਿਆਰ ਸੁੱਟਦਾ, ਇਹ ਸ਼ਰੇਆਮ ਸੱਟ ਰਹੇ ਆ ਸਾਡੇ ਤੇ। ਉਹ ਤਾਂ ਦੁਸ਼ਮਣ ਆ, ਚਲੋ ਪਾਕਿਸਤਾਨ ਅਸੀਂ ਨਹੀਂ ਮੰਨਦੇ ਵੈਸੇ ਦੁਸ਼ਮਣ ਉਹਨਾਂ ਨੂੰ ਇੱਕ ਤਰਫ, ਇਹ ਤਾਂ ਕਹਿੰਦੀ ਹੈ ਨਾ ਸਰਕਾਰ ਦੁਸ਼ਮਣ ਹੈ। ਉਹਨਾਂ ਨੇ ਨਹੀਂ ਓਨੇ ਸਿੱਟੇ ਜਿੰਨੇ ਇਹਨਾਂ ਨੇ ਸਾਡੇ ਤੇ ਸਿੱਟੇ ਆ 11 ਤਰੀਕ ਨੂੰ। ਇੰਨੇ ਲੋਕ ਫੱਟੜ ਹੋਏ ਆ। ਕੱਲ ਇੱਕ ਬਜ਼ੁਰਗ ਉੱਥੇ ਸ਼ਹੀਦ ਹੋ ਗਿਆ। ਮੇਰੇ ਹਿਸਾਬ ਨਾਲ ਜਦ ਪਹਿਲੇ ਦਿਨ ਹੀ ਤਕਰੀਬਨ 40 ਮੁੰਡੇ ਸਾਡੇ ਫੱਟੜ ਹੋਏ ਆ, ਜਿਨ੍ਹਾਂ ਦੇ ਵਿੱਚ ਇਹਨਾਂ ਨੇ ਬੁਲਟ ਅਸਲੀ ਗੋਲੀਆਂ ਵੀ ਚਲਾਈਆਂ, ਪਲੇਟ ਗੰਨਾਂ ਵੀ ਚਲਾਈਆਂ, ਉਹ ਰਬੜ ਬੁਲਟ, ਔਰ ਜਿਹੜੇ ਉਹ ਅਥਰੂ ਗੈਸ ਦੇ ਗੋਲੇ ਇਹਨਾਂ ਨੇ ਸਿੱਟੇ ਆ, ਉਹ ਆਰਮੀ ਤੋਂ ਲਏ ਹੋਏ ਐਕਸਪਾਇਰੀ ਡੇਟ ਦੇ ਸੀਗੇ।
ਹਾਂ ਬਿਲਕੁਲ, ਮੈਂ ਰਿਪੋਰਟ ਵੀ ਦਿਖਾਈ ਸੀ ਉਹ ਕਿ ਐਕਸਪਾਇਰੀ ਡੇਟ ਦੇ ਹੈ, 2022 ਚ ਐਕਸਪਾਇਰ ਹੋ ਗਏ, ਕੋਈ 2017 ਚ ਹੋ ਗਏ।
ਅਸੀਂ ਆਪਦੇ ਮਿਲਟਰੀ ਦੇ ਅਫਸਰਾਂ ਨੂੰ ਇਹਦੇ ਵਿੱਚ ਦੋਸ਼ੀ ਸਮਝਦੇ ਹਾਂ। ਅਕਸਰ ਐਕਸਪਾਇਰੀ ਦੇ ਡੇਟ ਤੇ ਆਏ ਆ, ਇਹ ਤਾਂ ਮਿਲਟਰੀ ਤੋਂ ਹੀ ਆ ਨਾ ਉਹ। ਇਹਨਾਂ ਕੋਲ ਤਾਂ ਹੈ ਹੀ ਨਹੀਂ, ਪੁਲਿਸ ਕੋਲ ਤਾਂ ਹੁੰਦੇ ਹੀ ਨਹੀਂ ਉਹ ਗੋਲੇ ਜਿਹੜੇ ਇਹਨਾਂ ਨੇ ਸਿੱਟੇ ਆ ਸਾਡੇ ਤੇ। ਸੋ ਇਹ ਆ ਵੀ ਲੋਕਤੰਤਰ ਨੂੰ ਆਪਦੇ ਆਪ ਨੂੰ ਕਹਿੰਦੀ ਹੈ ਦੁਨੀਆ ਦੇ ਵਿੱਚ ਮੋਦੀ ਸਰਕਾਰ ਕਿ ਅਸੀਂ ਸਭ ਤੋਂ ਵੱਡਾ ਲੋਕਤੰਤਰ ਆ ਭਾਰਤ ਦੇ ਵਿੱਚ, ਪਰ ਮੈਂ ਸਮਝਦਾ ਵੀ ਇੱਥੇ ਲੋਕਤੰਤਰ ਨਹੀਂ ਹੈ, ਇੱਥੇ ਤਾਨਾਸ਼ਾਹੀ ਸਰਕਾਰ ਹੈ ਜੀ।
ਜੀ, ਸੋ ਤਾਨਾਸ਼ਾਹੀ ਸਰਕਾਰ ਨਜ਼ਰ ਆ ਰਹੀ ਹੈ ਇਸ ਵਕਤ ਜਿਹੜੀ ਕੇਂਦਰ ਦੇ ਵਿੱਚ ਸਰਕਾਰ ਬੈਠੀ ਹੈ, ਕਿਉਂਕਿ ਲੋਕਾਂ ਦਾ ਹੱਕ ਹੁੰਦਾ ਲੋਕਤੰਤਰ ਦੇ ਵਿੱਚ ਕਿ ਉਹ ਕੁਝ ਵੀ ਆਪਣੀ ਗੱਲ ਕਿਸੇ ਦੇ ਅੱਗੇ ਰੱਖ ਸਕਦੇ ਆ, ਪ੍ਰਦਰਸ਼ਨ ਕਰ ਸਕਦੇ ਆ। ਫਿਰ ਇਹ ਤਾਂ ਆਪਣੀ ਰਾਜਧਾਨੀ ਨੂੰ ਜਾ ਰਹੇ ਹੈ, ਕਿਉਂਕਿ ਦਿੱਲੀ ਰਾਜਧਾਨੀ ਹੈ ਹਰੇਕ ਵਿਅਕਤੀ ਦੀ, ਇਹਨਾਂ ਦਾ ਹੱਕ ਹੈ, ਹਰ ਇੱਕ ਬੰਦੇ ਦਾ ਹੱਕ ਹੈ। ਸੋ ਜਾਣ ਦੇਣਾ ਚਾਹੀਦਾ ਸੀਗਾ, ਪਰ ਆ ਸਾਹਮਣੇ ਹਰਿਆਣੇ ਦੀ ਹੱਦ ਹੈ, ਉੱਥੇ ਰੋਕ ਦਿੱਤਾ ਗਿਆ। ਇਸ ਵਕਤ ਅਸੀਂ ਪੰਜਾਬ ਦੀ ਧਰਤੀ ਤੇ ਖੜੇ ਹਾਂ ਤੇ ਪੰਜਾਬ ਦੇ ਵਿੱਚ ਆ ਕੇ ਡਰੋਨਾਂ ਵੱਲੋਂ ਜਿਹੜੇ ਅਥਰੂ ਗੈਸ ਦੇ ਗੋਲੇ ਉਹ ਵੀ ਬਰਸਾਏ ਜਾਂਦੇ ਸੀ। ਉਸ ਤੋਂ ਬਾਅਦ ਡਿਪਟੀ ਕਮਿਸ਼ਨਰ ਜਿਹੜੇ ਹੈ ਪਟਿਆਲਾ ਦੇ, ਉਹਨਾਂ ਵੱਲੋਂ ਅੰਬਾਲੇ ਦੇ ਡਿਪਟੀ ਕਮਿਸ਼ਨਰ ਨੂੰ ਲਿਖਿਆ ਗਿਆ ਕਿ ਇਸ ਤਰ੍ਹਾਂ ਦੀ ਅਗਰ ਤੁਸੀਂ ਕਰੋਗੇ ਫਿਰ ਸਾਨੂੰ ਵੀ ਕਾਰਵਾਈ ਕਰਨੀ ਪਊਗੀ। ਉਸ ਤੋਂ ਬਾਅਦ ਥੋੜੀ ਠੱਲ ਤਾਂ ਪਈ ਹੈ, ਪਰ ਓਨੀ ਵੀ ਠੱਲ ਨਹੀਂ ਪਈ ਕਿ ਜਿਹਨੂੰ ਕਹਿ ਦਈਏ ਕਿ ਬੰਦ ਹੀ ਹੋ ਗਏ ਹੈ। ਤੇ ਤੁਸੀਂ ਦੇਖੋ ਆਹ 2 ਦਿਨ ਤੋਂ ਸ਼ਾਂਤੀ ਬਣਾਈ ਹੋਈ ਸੀਗੀ ਕਿ ਸ਼ਾਂਤੀ ਰੱਖੋ, ਖਨੌਰੀ ਬਾਰਡਰ ਦੇ ਉੱਤੇ ਵੀ ਸ਼ਾਂਤੀ ਰੱਖੀ ਗਈ ਤੇ ਇੱਥੇ ਵੀ ਕਿਸਾਨ ਸ਼ਾਂਤਮਈ ਤਰੀਕੇ ਨਾਲ ਹੀ ਬੈਠੇ ਆ, ਇੰਤਜ਼ਾਰ ਕਰ ਰਹੇ ਆ ਐਤਵਾਰ ਸ਼ਾਮੀ 6 ਵਜੇ ਹੋਣ ਵਾਲੀ ਮੀਟਿੰਗ ਦਾ ਕਿ ਉਸ ਦੇ ਵਿੱਚ ਕੋਈ ਹੱਲ ਨਿਕਲਦਾ ਕਿ ਨਹੀਂ। ਜੇਕਰ ਹੱਲ ਨਹੀਂ ਨਿਕਲਦਾ, ਕਿਸਾਨ, ਨੌਜਵਾਨ, ਮਜ਼ਦੂਰ, ਕਿਸਾਨ ਆਗੂ ਸਾਰੇ ਇੱਕ ਗੱਲ ਕਹਿ ਚੁੱਕੇ ਆ ਕਿ ਦਿੱਲੀ ਤਾਂ ਜਾਣਾ ਹੈ, ਫਿਰ ਜਿਵੇਂ ਮਰਜ਼ੀ ਜਾਣਾ ਪਵੇ ਜਾ ਕੇ ਦਿਖਾਵਾਂਗੇ। ਸੋ ਸਮਾਂ ਦੱਸੂਗਾ ਕਿ ਸਰਕਾਰ ਢੁਕਦੀ ਹੈ ਕਿਸਾਨਾਂ ਵੱਲ ਜਾਂ ਫਿਰ ਜਿਸ ਤਰ੍ਹਾਂ ਉਹ ਦੱਸ ਰਹੇ ਸੀ ਕਿ ਲਾਰੇ ਲੱਪੇ ਲਗਾ ਕੇ ਸਮਾਂ ਲੰਘਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਕਿ ਉਹ ਪਾਲਿਸੀ ਦੇ ਉੱਤੇ ਸਰਕਾਰ ਚੱਲਦੀ ਹੈ। ਇਹ ਆਉਣ ਵਾਲਾ ਸਮਾਂ ਦੱਸੂਗਾ। ਬਣੇ ਰਹੋ on air ਦੇ ਨਾਲ, ਅਸੀਂ ਤੁਹਾਨੂੰ ਪਲ ਪਲ ਦੀ ਜਾਣਕਾਰੀ ਗਰਾਊਂਡ ਜ਼ੀਰੋ ਤੋਂ ਦਿੰਦੇ ਰਹਾਂਗੇ। ਕੈਮਰਾ ਪਰਸਨ ਅਤੁਲ ਵਰਮਾ ਦੇ ਨਾਲ ਅਨੁਰਾਗ ਸ਼ਰਮਾ, on air ਲਈ।